ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਗਾਇਜ਼। ਪਿਓਰ ਕਰੇਪ ਦਾ ਇਹ ਸੂਟ ਰਹਿਣ ਵਾਲਾ, ਬੋਟਮ ਤੇ ਤੁਹਾਨੂੰ ਫੁੱਲ ਵਰਕ ਮਿਲ ਜਾਏਗਾ। ਫੁੱਲ ਹੈਵੀ ਸੂਟ ਹੈ, ਚਿਨੋਨ ਦਾ ਦੁਪੱਟਾ ਦਿੱਤਾ ਜਾ ਰਿਹਾ ਤੁਹਾਨੂੰ ਤੇ ਬਹੁਤ ਹੀ ਸੋਹਣਾ ਸਿੰਗਲ ਕਲਰ ਅਵੇਲੇਬਲ ਹੈ। ਨੈਕਸਟ ਜੋ ਸੂਟ ਨੇ, ਵੈਲਵਟ ਦਾ ਰਹਿਣ ਵਾਲਾ ਹੈ ਗਾਇਜ਼, ਕੰਟਰਾਸਟ ਵਿੱਚ ਦੁਪੱਟਾ ਦਿੱਤਾ ਜਾ ਰਿਹਾ ਹੈ। ਬੋਟਮ ਤੇ ਵਰਕ, ਸਲੀਵ ਤੇ ਵਰਕ, ਪੱਲੇ ਤੇ ਵਰਕ, ਔਰਗਾਂਜ਼ਾ ਦਾ ਦੁਪੱਟਾ ਦਿੱਤਾ ਜਾ ਰਿਹਾ। ਬਹੁਤ ਹੀ ਪਿਆਰਾ ਕਲਰ ਅਵੇਲੇਬਲ ਹੈ। ਨੈਕਸਟ ਸੂਟ ਟੈਬੀ ਸਿਲਕ ਦਾ ਰਹਿਣ ਵਾਲਾ ਹੈ, ਚਿਨੋਨ ਦਾ ਦੁਪੱਟਾ, ਸਲੀਵ ਤੇ ਵਰਕ ਤੇ ਸ਼ਰਟ ਤੇ ਵੀ ਤੁਹਾਨੂੰ ਬਹੁਤ ਹੀ ਸੋਹਣਾ ਵਰਕ ਮਿਲ ਜਾਏਗਾ। ਬਹੁਤ ਹੀ ਪਿਆਰਾ ਕਲਰ ਅਵੇਲੇਬਲ ਹੈ। ਇਹ ਵਾਲਾ ਸੂਟ ਗਾਇਜ਼ ਨੈਚੁਰਲ ਕਰੇਪ ਦਾ ਰਹਿਣ ਵਾਲਾ ਹੈ ਤੇ ਨਾਲ ਤੁਹਾਨੂੰ ਬਹੁਤ ਹੀ ਹੈਵੀ ਸ਼ਰਾਰਾ ਮਸ਼ੀਨ ਵਰਕ ਦੇ ਨਾਲ ਦਿੱਤਾ ਜਾ ਰਿਹਾ। ਔਰਗਾਂਜ਼ਾ ਦਾ ਦੁਪੱਟਾ, ਬਹੁਤ ਹੀ ਸੋਹਣਾ ਸੂਟ ਹੈਗਾ। ਤੁਸੀਂ ਦੇਖ ਸਕਦੇ ਹੋ ਕਿੰਨਾ ਪਿਆਰਾ ਕਲਰ ਹੈ। ਨੈਕਸਟ ਸੂਟ ਵੀ ਟੈਬੀ ਸਿਲਕ ਤੇ ਰਹਿਣ ਵਾਲਾ, ਚਿਨੋਨ ਦਾ ਦੁਪੱਟਾ, ਬੋਟਮ ਤੇ ਸਲੀਵ ਤੇ ਵਰਕ ਮਿਲ ਜਾਏਗਾ। ਬਹੁਤ ਹੀ ਸੋਹਣਾ ਕਲਰ ਅਵੇਲੇਬਲ। ਇਹ ਵਾਲਾ ਸੂਟ ਉਪਾੜਾ ਦਾ ਰਹਿਣ ਵਾਲਾ, ਸਿੰਗਲ ਕਲਰ ਅਵੇਲੇਬਲ ਹੈ, ਟ੍ਰੈਂਡਿੰਗ ਕਲਰ ਹੈ। ਔਰਗਾਂਜ਼ਾ ਦਾ ਦੁਪੱਟਾ ਤੇ ਬੋਟਮ ਦੇ ਉੱਤੇ ਤੇ ਸ਼ਰਟ ਦੇ ਉੱਤੇ ਤੁਹਾਨੂੰ ਫੁੱਲ ਹੈਵੀ ਐਮਬ੍ਰੋਇਡਰੀ ਮਿਲ ਜੇਗੀ। ਬਹੁਤ ਹੀ ਸੋਹਣਾ ਸੂਟ ਅਵੇਲੇਬਲ ਹੈ, ਬਹੁਤ ਹੀ ਪਿਆਰਾ ਕਲਰ ਹੈਗਾ। ਇਹ ਵਾਲੇ ਸੂਟ ਵੀ ਗਾਇਸ ਕਰੇਪ ਦੇ ਰਹਿਣ ਵਾਲੇ ਨੇ, ਬਾਟਮ ਤੇ ਵਰਕ ਮਿਲ ਜੇਗਾ। ਫੁੱਲ ਹੈਵੀ ਸੂਟ, ਕਲਰ ਬਹੁਤ ਸੋਹਣੇ ਅਵੇਲੇਬਲ ਨੇ ਤੇ ਤੁਸੀਂ ਦੇਖ ਸਕਦੇ ਹੋ ਕਿੰਨੇ ਪਿਆਰੇ ਕਲਰ ਦੇ ਵਿੱਚ ਅਵੇਲੇਬਲ ਨੇ। ਨੈਕਸਟ ਜੋ ਸੂਟ ਨੇ, ਟਿਸ਼ੂ ਸ਼ੀਮਰ ਦਾ ਰਹਿਣ ਵਾਲਾ ਹੈ। ਬੋਟਮ ਤੁਹਾਨੂੰ ਦਿੱਤੀ ਜਾ ਰਹੀ ਹੈ ਵੈਲਵਟ ਦੀ ਤੇ ਬੋਟਮ ਤੁਹਾਨੂੰ ਐਮਬ੍ਰੋਇਡਰੀ ਦੇ ਨਾਲ ਦਿੱਤੀ ਜਾ ਰਹੀ ਹੈ। ਸਲੀਵ ਤੇ ਵਰਕ ਮਿਲ ਜੇਗਾ ਤੇ ਦੁਪੱਟਾ ਵੀ ਤੁਹਾਨੂੰ ਪਿਓਰ ਮਾਈਕਰੋ ਵੈਲਵਟ ਦਾ। ਨੈਕਸਟ ਸੂਟ ਵੀ ਬਹੁਤ ਸੋਹਣੇ ਰਹਿਣ ਵਾਲੇ ਗਾਇਸ, ਨੈਚੁਰਲ ਕਰੇਪ ਦੇ ਸੂਟ ਰਹਿਣ ਵਾਲੇ ਨੇ ਤੇ ਚਿਨੋਨ ਦਾ ਦੁਪੱਟਾ, ਡਬਲ ਸਾਈਡ ਤੁਹਾਨੂੰ ਐਮਬ੍ਰੋਇਡਰੀ ਮਿਲ ਜੇਗੀ। ਫੁੱਲ ਹੈਵੀ ਸੂਟ ਹੈ, ਬੋਟਮ ਤੇ ਵੀ ਤੁਹਾਨੂੰ ਐਮਬ੍ਰੋਇਡਰੀ ਦਿੱਤੀ ਜਾ ਰਹੀ ਹੈ। ਨੈਕਸਟ ਸੂਟ ਟੈਬੀ ਸਿਲਕ ਦਾ ਰਹਿਣ ਵਾਲਾ ਹੈ, ਬਹੁਤ ਹੀ ਸੋਹਣਾ ਸੂਟ ਹੈ, ਸਿੰਗਲ ਕਲਰ ਅਵੇਲੇਬਲ ਹੈ। ਕੰਟਰਾਸਟ ਵਿੱਚ ਤੁਹਾਨੂੰ ਦੁਪੱਟਾ ਦਿੱਤਾ ਜਾ ਰਿਹਾ, ਔਰਗਾਂਜ਼ਾ ਦਾ ਤੁਹਾਨੂੰ ਦੁਪੱਟਾ ਦਿੱਤਾ ਜਾ ਰਿਹਾ, ਟੈਬੀ ਸਿਲਕ ਸੂਟ। ਜੇ ਵੀਡੀਓ ਅੱਛੀ ਲੱਗੀ ਹੋਏ ਤੇ ਲਾਈਕ ਜ਼ਰੂਰ ਕਰਿਓ। Thank you.